ਪੁੱਛਦੀ ਆ ਤੂੰ ਕਿਹਦਾ ਮੁੰਡਾ, ਕਹ ਮੈਂ ਸੁਖਬੀਰ ਬਾਦਲ ਦਾ ਦੋਹਤਾ। ਦੂਜੀ ਨੂੰ ਦੱਸ ਦੇ ਮੈਂ ਭਗਵੰਤ ਮਾਨ ਦਾ ਭਾਣਜਾ ਲੱਗਦਾ। ਵੱਡੇ ਵੱਡੇ ਲੀਡਰਾਂ ਦੇ ਨਾਂ ਲਿਆ ਕਰ, ਫੈਂਟਰ ਸਿੱਟਿਆ ਕਰ ਵੱਡੇ।
ਉਹ ਭਰਾਵਾ, ਮੈਂ ਇੰਨੇ ਝੂਠ ਨਹੀਂ ਬੋਲ ਸਕਦਾ, ਰੱਬ ਕੀ ਕਹੂਗਾ?
ਉਹ ਯਾਰ, ਰੱਬ ਨੇ ਕੀ ਕਹਿਣਾ? ਨਾਲੇ ਰੱਬ ਨੇ ਤਾਂ ਆਸ਼ਕਾਂ ਵਾਲਾ ਮਹਿਕਮਾ ਛੱਡਤਾ। ਕਹਿੰਦਾ ਮੈਂ ਤਾਂ ਭਈ ਦੇਤਾ ਅਸਤੀਫਾ, ਆਪਣੇ ਹੱਥ ਖੜੇ ਨੇ, ਕੁੜੀ ਭਾਵੇਂ ਮੁੰਡੇ ਤੋਂ ਪੈਸੇ ਖਾਵੇ, ਭਾਵੇਂ ਮੁੰਡਾ ਕੁੜੀ ਤੋਂ ਪੈਸੇ ਖਾਵੇ। ਨਾਲੇ ਗੱਲ ਸੁਣ, ਆਪਾਂ ਹੁਣ ਚੱਲਦੇ ਆਂ ਸੰਗਰੂਰ, ਠੀਕ ਆ? ਧਰਨੇ ਤੋਂ ਬਾਅਦ ਆਪਾਂ ਫਿਲਮ ਦੇਖ ਕੇ ਆਵਾਂਗੇ। ਲਾਂਟੇ ਮੈਂ ਤੈਨੂੰ ਕਦੇ ਫੇਰ ਲੈ ਕੇ ਚੱਲੂ।
ਹਾਂ, ਠੀਕ ਆ।
ਖਬਰ ਉੱਥੀ ਬਿੱਟਾ ਜੇ ਕੋਈ। ਆ ਜਾ ਚੱਲੀਏ, ਆ ਜਾ, ਖੁਸ਼ ਰਿਹਾ ਕਰ ਮੇਰੇ ਸਾਲਿਆ ਉਹੀ।
ਠੀਕ ਆ, ਚੰਗਾ।
ਆ।
ਲੈ ਕਰਾਈਏ। ਕੀ ਹਾਲ ਹੈ ਅਮਨਾ? ਠੀਕ ਹੈ?
ਵਧੀਆ ਪਿਆਰਾ, ਤੂੰ ਸੁਣਾ, ਠੀਕ ਠਾਕ ਆ?
ਵਧੀਆ। ਹਾਂ ਵਧੀਆ। ਹੋਰ ਪ੍ਰਧਾਨ ਸਾਹਿਬ ਕੀ ਹਾਲ ਹੈ? ਠੀਕ ਹੋ? ਹਾਂ ਵਧੀਆ ਵਧੀਆ।
ਹੋਰ ਸਿਹਤਾਂ ਠੀਕ ਨੇ?
ਹਾਂ ਸਿਹਤਾਂ ਵਧੀਆ ਵਧੀਆ ਵਧੀਆ। ਤੂੰ ਦੱਸ ਠੀਕ ਹੈ?
ਵਧੀਆ ਵਧੀਆ, ਤੁਸੀਂ ਸੁਣਾਓ?
ਘਰ ਪਰਿਵਾਰ ਸਾਰਾ ਵਧੀਆ?
ਵਧੀਆ, ਮੌਜਾਂ ਮੌਜਾਂ ਸਭ ਵਧੀਆ, ਤੂੰ ਸੁਣਾ ਕਿੱਦਾਂ?
ਹਾਂ ਲਾਣੇਦਾਰ ਠੀਕ ਰਹਿੰਦਾ ਹੁਣ? ਅੱਛਾ, ਹਾਂ ਵਧੀਆ ਵਧੀਆ ਵਧੀਆ। ਬਸ ਕੰਮ ਕਾਰ ਪੂਰਾ ਜ਼ੋਰਾਂ ਤੇ ਹੈ।
ਹੋਰ ਕੰਮਕਾਰ ਵਧੀਆ? ਕਿਵੇਂ ਗੇੜੇ ਮਾਰੇ ਅੱਜ?
ਹਾਂ ਅੱਜ ਤਾਂ ਇੱਕ ਥਾਂ ਵੀ ਟਿਕਾਣਾ ਜਿਹਾ ਦੱਸਿਆ ਸੀ ਆਪਾਂ ਨੂੰ। ਹਾਂ ਪਰ ਉਧਰ ਵਧੀਆ ਦੁਕਾਨ ਤੇ ਜ਼ੋਰ ਆਪਣੇ।
ਅੱਛਾ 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 ਅੱਛਾ, ਚਲੋ ਵਧੀਆ ਵਧੀਆ।
ਹਾਂ ਉਧਰ ਵਧੀਆ। ਹਾਂ ਤੇ ਮੇਰਾ ਕੰਮ ਕਰ ਤੂੰ ਫਿਰ।
ਦੱਸੋ ਜੀ, ਹੁਕਮ ਕਰੋ।
ਹਾਂ ਇਹ ਐਫਡੀ ਕੈ ਸਾਲਾਂ ਦੀ ਹੁੰਦੀ ਆ ਭਲਾ?
ਐਫਡੀ ਤੁਸੀਂ ਦੱਸੋ ਕਿੰਨੇ ਸਾਲਾਂ ਦੀ ਕਰ ਦਈਏ?
ਅੱਛਾ ਸਾਲ ਤਾਂ ਕਾਹਨੂੰ, ਜ਼ਿਆਦੇ ਦੀ ਰੱਖ।
ਸਾਲ ਦੀ ਕਰੀਏ, 2 ਸਾਲਾਂ ਦੀ? 5 ਸਾਲਾਂ ਦੀ ਕਰ ਦਈਏ?
ਹਾਂ ਇਹ ਕੀ ਹਿਸਾਬ ਕੀ ਹੁੰਦਾ ਇਹਦਾ ਭਲਾ?
ਹਿਸਾਬ ਦਾ ਬਸ 7000 ਰੁਪਏ ਮਿਲ ਜਾਂਦਾ ਲੱਖ ਰੁਪਏ ਦਾ ਸਾਲ ਦਾ।
ਅੱਛਾ ਲੱਖ ਪਿੱਛੇ ਵੀ 7000 ਮਿਲਦਾ ਹੈ ਸਾਲ ਸਾਲ ਬਾਅਦ।
ਹਾਂਜੀ ਹਾਂ ਹਾਂ, ਸਾਲ ਦਾ, ਸਾਲ ਦਾ।
ਅੱਛਾ ਫਿਰ 5 ਸਾਲਾਂ ਦਾ ਕਿੰਨਾ ਹੋ ਗਿਆ ਇਹ?
ਸੱਤ ਪੰਜ 35, 35,000।
35,000।
ਹਾਂ,
ਅੱਛਾ ਕੈ ਪੈਸੇ ਵਿਆਜ ਪੈ ਗਿਆ ਭਲਾ ਇਹ?
ਇਹ ਤਾਂ ਮੰਨ ਕੇ ਚੱਲੋ 70 ਕੁ ਪੈਸੇ ਬਣ ਜਾਂਦਾ।
70 ਪੈਸੇ।
ਹੂੰ, ਉਹ ਸਰਕਾਰੀ, ਉੱਥੇ ਵੱਧ ਆ।
ਡਾਕਖਾਨੇ 'ਚ ਜ਼ਿਆਦਾ ਨਹੀਂ ਦਿੰਦੇ ਭਲਾ? ਅੱਛਾ ਠੀਕ ਆ।
ਹਾਂ,
ਉਹ ਫਿਰ ਇਹ ਡਾਕਖਾਨੇ 'ਚ ਫਾਇਦਾ ਕਿ ਇੱਥੇ ਫਾਇਦਾ
ਤੁਹਾਡੀ ਮਰਜ਼ੀ, ਜਿੱਥੇ ਮਰਜ਼ੀ ਕਰਾ ਲਓ, ਡਾਕਖਾਨੇ 'ਚ ਵਧੀਆ ਫਾਇਦਾ।
ਹੈ? ਐ ਡਾਕਖਾਨੇ 'ਚ ਜਿੰਨੇ ਸਾਲੀ ਕਹੀ ਤਾਂ ਫਿਰ ਕਢਾਇਆ ਨਹੀਂ ਜਾਂਦਾ। ਉਹ ਤਾਂ ਕਹਿੰਦੇ ਪਹਿਲਾਂ ਨਹੀਂ ਕਢਾ ਸਕਦੇ।
ਹਾਂ ਹਾਂ, ਉਹ ਫਿਕਸ ਹੁੰਦਾ 5 ਸਾਲਾਂ।
ਹਾਂ ਫਿਕਸ ਹੁੰਦਾ। ਆਪਣੇ ਕਢਾ ਸਕਦੇ ਆ?
ਹਾਂ ਹਾਂ, ਆਪਾਂ ਇੱਕ ਸਾਲ ਬਾਅਦ ਕਢਾ ਸਕਦੇ ਹਾਂ।
ਅੱਛਾ ਠੀਕ ਆ ਠੀਕ ਆ ਠੀਕ ਆ।
ਹੂੰ,
ਤੇ 1.5 ਲੱਖ ਆ ਫਿਰ ਮੇਰੇ ਕੋਲ।
ਕੋਈ ਨਹੀਂ, 1.5 ਲੱਖ ਦੀ ਕਰ ਦਿੰਦੇ ਆ, 1.5 ਲੱਖ ਦੀ ਕਰ ਦਿੰਦੇ ਆ।
ਹਾਂ ਹੈ। ਹਾਂ ਫਿਰ ਤੂੰ ਲਾ ਇਹਦਾ ਹਿਸਾਬ ਕਿਤਾਬ। ਵਾਰਸ ਨਾ ਕੋਈ ਬਣਾਈ ਨਾ, ਨਾ ਕੋਈ ਵਾਰਸ ਨਾ ਬਣਾਈ ਨਾ।
ਕਿਉਂ?
ਅੱਜ ਕੱਲ ਕੀ ਤੇ ਇਤਬਾਰ ਹੈ ਕਿ ਨਹੀਂ? ਹਾਂ ਕੋਈ ਵਾਰਸ ਬੂਰਸ ਨਹੀਂ ਬਣਾਉਣਾ, ਮਹੀ ਰੱਖ ਲੈ ਗੱਲਾਂ। ਹਾਂ ਬਾਅਦ ਚ ਗੁਰਦੁਆਰੇ ਦੇ ਨਾਲ ਲਵਾ ਦਾਂਗੇ।
ਅੱਛਾ, ਫਿਰ ਬਾਅਦ ਚ ਕੀ ਕਰਾਂਗੇ ਉਹਨਾਂ ਦਾ? ਅੱਛਾ,
ਹਾਂ ਆਪਣਾ ਕਿਹੜਾ ਆ ਕਿ ਵੀ ਆਪਣਾ ਚੋਰੀ ਠੱਗੀ ਦੀ ਕਮਾਈ ਹੈ।
ਨਾ ਉਹ ਤਾਂ ਗੱਲ ਠੀਕ ਆ, ਫਿਰ ਉਹ ਤਾਂ ਜ਼ਰੂਰੀ ਹੈ, ਫਿਰ ਵਾਰਸ ਤਾਂ ਜ਼ਰੂਰੀ ਆ।
ਹਾਂ ਹਾਂ ਮਿਹਨਤ ਕਰਦੇ ਆ, ਪੈਸੇ ਕਮਾਉਣੇ ਆਗੇ। ਅੱਛਾ ਐ ਸਰਦਾ ਨਹੀਂ ਹੈਗਾ ਹੈ।
ਹਾਂ, ਨਾ ਨਾ, ਉਹ ਤਾਂ ਫਿਰ 19 ਕੀ ਗੱਲ ਹੋ ਜੇ ਕੱਲ ਨੂੰ, ਫਿਰ ਜੋ ਅੱਖਾਂ ਵਾਰਸ ਨੂੰ ਮਿਲ ਜਾਂਦੀ ਹੈ ਯਾਰ।
ਚੱਲ ਫਿਰ ਐਂ ਕਰ, ਜਿਹੜੀ ਮੇਰੀ ਤੇਰੀ ਭੈਣ ਵਿਆਹੀ ਹੋਈ ਆ ਗੁੜੀ ਆਪਣੀ, ਆ ਉਹਦਾ ਨਾਂ ਲਿਖ ਦੇ।
ਹੂੰ, ਕੀ ਨਾਂ ਲਿਖੀ ਉਹਦਾ?
ਹਾਂ ਉਹਦਾ ਨਾਂ ਲਿਖ ਦੇ, ਕਰਤਾਰ ਲਿਖ ਦੇ, ਕਰਤਾਰ ਕੌਰ।
ਅੱਛਾ,
ਹਾਂ ਉਹਦਾ ਨਾਂ ਲਿਖ ਦੇ।
ਠੀਕ ਹੈ।
ਹਾਂ ਹੋਰ ਕੋਈ ਪ੍ਰੂਫ ਪ੍ਰਾਪਤ ਨਹੀਂ ਲੱਗਦਾ?
ਆਧਾਰ ਕਾਰਡ ਲੱਗੂ ਦਾ।
ਆਧਾਰ ਕਾਰਡ ਤਾਂ ਹੈਗਾ ਮੇਰੇ ਕੋਲ।
ਹਾਂ।
ਉਹਦਾ ਲੱਗੂ ਕਿ ਮੇਰਾ?
ਉਹਦਾ।
ਉਹਦਾ ਵੀ ਲੱਗੂਗਾ।
ਹਾਂ, ਡੇਟ ਆਫ ਬਰਥ ਚਾਹੀਦੀ ਆਪਾਂ ਨੂੰ ਉਹਦੇ ਖਾਤਰ।
ਅੱਛਾ, ਫਿਰ ਐਂ ਕਰੀ, ਫਿਰ ਮੈਂ ਤੜਕੇ ਨਾਲ ਤਾਂ ਗੁੱਡੀਆਂ ਨੂੰ ਲਿਆਉਂਗਾ ਜਾਂ ਤਾਂ ਫਿਰ।
ਅੱਛਾ। ਹਾਂ ਹਾਂ, ਕੋਈ ਨਹੀਂ, ਜਦੋਂ ਮਰਜ਼ੀ ਆ।
ਹਾਂ, ਫਿਰ ਆਪਾਂ ਤੜਕੇ ਕਰਾ ਦਿੰਨੇ ਆ ਇਹ ਹੈ। ਆਏਗਾ ਤੜਕੇ ਤੂੰ? ਖੁੱਲੀ ਆ ਆਪਣਾ ਇਹ ਬੈਂਕ ਖੁੱਲੀ ਹੈ?
ਹਾਂ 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 ਹਾਂ, ਕੱਲ ਨੂੰ ਖੁੱਲੀ, 10 ਕੁ ਵਜੇ ਆ ਜਿਓ, ਕੋਈ ਚੱਕਰ ਨਹੀਂ।
ਬਸ ਐਂ ਕਰ ਲਾਂਗੇ ਫਿਰ।
ਬਸ ਨਾਲ ਲਿਆਉਣਾ ਨਾਲ ਲਿਆਓ, ਨਹੀਂ ਆਧਾਰ ਕਾਰਡ ਲਿਆਇਓ।
ਹਾਂ ਠੀਕ ਹੈ। ਨਾ ਕੋਈ ਨਾ, ਨਾਲ ਲਿਆਉਂਗਾ ਮੈਂ, ਬੇਲੀ ਹੁੰਦੀ ਐ, ਕੋਈ ਗੱਲ ਨਹੀਂ।
ਹਾਂ ਹਾਂ, ਦੇਖ ਲਈ ਕੋਈ ਜਿਹੜਾ ਤੈਨੂੰ ਸਹੀ ਲੱਗਦਾ ਉਹਦੇ ਨਾਲ ਤੇ ਕਰਾ ਦੇ।
ਨਾ ਨਾ ਨਾ, ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ। ਹਾਂ ਹਾਂ ਹਾਂ, ਤੇਰਾ ਹੋ ਗਿਆ ਰਿਸ਼ਤਾ ਜਾ।
ਕੋਈ ਉਹ ਨਹੀਂ, ਮੇਰਾ ਕਰਾ ਦੇ।
ਤੈਨੂੰ ਕਿਹਾ ਤਾਂ ਹੈਗਾ ਤੀ ਕਬੂਤਰ ਵਰਗੀ ਕੁੜੀ ਆ, ਤੂੰ ਕਿਹੜਾ ਮੰਨਦਾਗਾ?
ਕਰਾਉਂਦਾ ਤਾਂ ਹੈ ਨਹੀਂ ਤੂੰ।
ਤੈਨੂੰ ਕਿਹਾ ਤਾਂ ਹੈਗਾ ਤੀ ਯਾਰ, ਤੂੰ ਤਾਂ ਮੁੱਕਰਦਾ ਹੁਣ ਲੈ।
ਹੁਣ ਕਰਾ ਦੇ ਫਿਰ।
ਹੁਣ ਨਾ ਕਿਤੇ, ਹੁਣ ਭਾਲਦਾ ਤੂੰ ਝੋਟਿਆਂ ਘਰੋਂ ਲੱਸਿਆ, ਹੁਣ ਤਾਂ ਸੁੱਖ ਨਾਲ ਜੌੜੇ ਜਵਾਕ ਹੋ ਗਏ।
ਅੱਛਾ
ਪਰਸੋਂ ਪਨੀਰੀ ਗਈ ਆ ਬਈ। ਹਾਂ ਹਾਂ, ਤੇ ਹਾਂ ਚੱਲ ਚੰਗਾ।
ਚੱਲ ਕੋਈ ਹੋਰ ਦੇਖ ਲਈ ਬਾਈ।
ਹਾਂ ਹਾਂ, ਕੋਈ ਨਾ ਕੋਈ ਨਾ, ਆ ਕਰੀ ਫਿਰ ਮਾੜਾ ਜਿਹਾ ਉਹ ਗੌਰ ਚ, ਜੇ ਵੱਧ ਵਿਆਜ ਮੰਗਦਾ ਵੱਧ ਵਿਆਜ ਲਾ ਦੀ ਕੋਈ, ਹਨਾ।
ਠੀਕ ਹੈ ਜੀ, ਫਿਰ ਜੀ ਮਾਰਦੇ ਰਿਹਾ ਕਰੋ ਗੇੜਾ। ਹਾਂ ਹਾਂ ਹਾਂ, ਜ਼ਰੂਰ ਜ਼ਰੂਰ, ਕੋਈ ਨਹੀਂ ਕੋਈ ਨਹੀਂ, ਹਾਂ ਕਰਾ ਦਾਂਗੇ ਤੇਰਾ, ਸਹੀ ਕੰਮ ਕਰਾਂਗੇ।
ਹਾਂ ਕੋਈ ਨਾ। ਹੈਲੋ, ਹਾਂ ਹਰੀ। ਅੱਛਾ ਕਚਹਿਰੀਆਂ ਹੁਣੀ ਆਵਾਂ। ਹੁਣ ਤਾਂ ਯਾਰ ਮੈਂ ਮਾੜਾ ਜਿਹਾ ਗਿਆ ਹੋਇਆ ਤੀਗਾ। ਅੱਛਾ ਥੋੜੀ ਕੰਮ ਹੈ। ਹਾਂ ਲੈ ਆਉਣਾ ਮੈਂ, ਕੋਈ ਨਾ, ਰਾਣੀ ਤੇ ਆ ਜਾਣਾ, ਕੋਈ ਨਾ ਰਾਣੀ ਲੈ ਆਉਣਾ। ਚੰਗਾ, ਹਾਂ ਗੱਡੀ ਲੈ ਆਉਣਾ।
ਪਾਪੇ, ਓ ਪਾਪੇ,
ਹੋ। ਹਾਂ ਬੇਟਾ। ਹੋ ਹੈ।
100 ਰੁਪਏ ਦੇ, 100 ਰੁਪਏ ਦੇ।
ਕੀ ਕਰੇਗਾ?
ਫਿਲਮ ਦੇਖ ਕੇ ਆਉਂਗਾ ਮੈਂ, ਫਿਲਮ ਦੇਖ ਕੇ ਆਉਂਗਾ।
ਹੈ? ਕਿੱਥੇ?
ਸ਼ਹਿਰ ਜਾਊਂਗਾ ਯਾਰ ਮੈਂ ਮੀਟੂ ਨਾਲ।
ਕੀ ਕਰੇਗਾ ਸਿੰਮੂ ਬੇਟਾ ਬੀਹੀ ਚ ਜਾ ਕੇ ਬਾਹਰ? ਇੱਥੇ ਲੋਕ ਮਿਹਣੇ ਮਾਰੀ ਜਾਂਦੇ ਨੇ, ਅੰਦਰ ਰਹਿ ਮੇਰਾ ਵੀਰ, ਕੋਈ ਲੋੜ ਨਹੀਂ ਜਾਣ ਦੀ।
ਉਹ ਪਾਪੇ ਘਰ ਹੀ ਤਾਂ ਹੁੰਨਾ ਯਾਰ, ਅੱਜ ਹੀ ਤਾਂ ਫਿਲਮ ਦੇਖਣ ਜਾ ਰਹੇ, ਅੱਗੇ ਮੈਂ ਕਿੰਨਾ ਕੁ ਨਿਕਲਦਾ ਬਾਹਰੇ, ਤੂੰ ਆਪ ਹੀ ਦੱਸ ਦੇ।
ਭੋਗ ਤੇ ਵਗ ਜਾ ਚੁੱਪ ਕਰਕੇ। ਹੋਰ
ਭੋਗ ਤੇ ਮੈਂ ਕੀ ਕਰੂੰਗਾ ਉੱਥੇ, ਮੇਰੀ ਜਾਣ ਨਾ ਪਛਾਣ, ਤੂੰ ਬਾਗੀ ਤੇਰੇ ਹਾਣ ਪ੍ਰਮਾਣ ਦੇ ਬਾਬੇ ਹੁੰਦੇ ਨੇ ਉੱਥੇ।
ਉਹ ਭੋਗ ਤੇ ਮਹਾ ਤੂੰ ਵਗ ਜੀ, ਉਹਦੀ ਮੁੜਿਆ ਹੀ ਦੇਖ ਕੇ ਰੁਪਈਏ ਦਾ ਮੱਥਾ।
ਮੈਂ ਨਹੀਂ ਜਾਂਦਾ ਯਾਰ, ਮੈਂ ਤਾਂ ਫਿਲਮ ਦੇਖਣ ਜਾਊਂਗਾ ਬਸ।
ਗੱਗੂ ਗਿੱਲ ਦੀ ਆ?
ਗੱਗੂ ਗੁੱਗੂ ਗਿੱਲ ਦੀ ਨਹੀਂ ਹੈਗੀ, ਉਹ ਤਾਂ ਬੰਬੇ ਵਾਲੇ ਕਿਸੇ ਐਕਟਰ ਦੀ ਹੈ, ਰਿਤਿਕ ਰੋਸ਼ਨ ਦੀ ਹੈਗੀ।
ਅੱਛਾ, ਗੱਗੂ ਗਿੱਲ ਦੀ ਨਹੀਂ ਹੈਗੀ? ਹਾਂ, ਕੋਈ ਲੋੜ ਨਹੀਂ ਫਿਰ ਬਾਈ ਜਾਣ ਜੂਣ ਦੀ, ਜੇ ਬੰਬੇ ਉਧਰੋਂ ਐਕਟਰ ਦੀ ਹੈਗੀ।
ਹਿੰਦੀ ਫਿਲਮ ਹੈ, ਗੱਗੂ ਗਿੱਲ ਦੀ ਨਹੀਂ ਹੈਗੀ।
ਹਾਂ, ਆਪਦਾ 9 ਤਰੀਕ ਨੂੰ ਵਗ ਜੀ ਚੁੱਪ ਕਰਕੇ, ਖੜਿਆਰੀ ਮੂਵੀ ਆਊਗੀ ਗੁਰਨਾਮ ਭੁੱਲਰ ਦੀ।
ਕਿਉਂ?
ਪੰਜਾਬੀ ਮੁੰਡਾ, ਪੰਜਾਬੀ ਕੁੜੀ ਆ, ਪੰਜਾਬੀ ਫਿਲਮ ਆ, ਹੈ ਪੰਜਾਬੀਆਂ ਨੇ ਬਣਾਈ ਹੋਈ ਆ, ਪੰਜਾਬ 'ਚ ਬਣੀ ਹੋਈ ਆ। ਤੁਸੀਂ ਤੀਜੇ ਥਾਵੇਂ ਜਾ ਕੇ ਬੜਾਵਾ ਦਿੰਦੇ ਹੋ ਅਗਲੇ ਨੂੰ। ਆਪਦੇ ਪੰਜਾਬ ਵਾਲੇ ਛੋਟੇ ਵਧੀਆ ਨਹੀਂ ਬਣਾਉਂਦੇ? ਕੱਡੇ ਕੱਡੇ ਇੱਥੇ ਪਏ ਨੇ ਕੈਮਰੇ ਵਾਲੇ ਜਿਹੜੇ ਵਧੀਆ ਬਣਾਉਂਦੇ ਨੇ, ਲਿਖਣ ਵਾਲੇ ਕਿੰਨੇ ਸੋਹਣੇ ਪਏ ਨੇ, ਉਹਨਾਂ ਨੂੰ ਤਾਂ ਤੁਸੀਂ ਦੇਖ ਕੇ ਰਾਜੀ ਨਹੀਂ। ਐ ਫਿਰ ਐ ਪੰਜਾਬੀ ਸਿਨੇਮੇ ਤੁਹਾਡੇ ਗਾਹਾਂ ਵਧ ਜਾਣਗੇ।
ਅੱਗੇ ਤੂੰ ਬੜੀਆਂ ਮੈਨੂੰ ਪੰਜਾਬੀ ਫਿਲਮਾਂ ਦੇਖਣ ਜਾਣ ਵਾਸਤੇ ਦੇ ਦਿੰਦਾ ਨਾ।
9 ਤਰੀਕ ਨੂੰ ਉਹ ਚੁੱਪ ਕਰਕੇ ਖੜਿਆਰੀ ਫਿਲਮ ਆਊਗੀ, ਪਹਿਲਵਾਨਾਂ ਦੇ ਫਿਲਮ ਬਣੀ ਹੋਈ ਆ। ਕੋਈ ਨਸ਼ਾ ਨਹੀਂ, ਕੋਈ ਪੱਤਾ ਨਹੀਂ, ਕੋਈ ਕੁਛ ਵਿੱਚ ਹੋਰ ਨਹੀਂ ਪਾਇਆ ਹੋਇਆ, ਗੰਦ ਮੰਦ, ਚੰਗੀ ਫਿਲਮ ਹੈ। ਹੈਂ, ਆਹ ਪੰਜਾਬੀ ਬੰਦਿਆਂ ਨੂੰ ਸਪੋਰਟ ਕਰਿਆ ਕਰੋ ਜਿਹੜੇ ਪੰਜਾਬ 'ਚ ਬਣਾਉਂਦੇ ਨੇ। ਪੰਜਾਬੀ ਤੁਹਾਡਾ ਮੂਹਰੇ ਆਵੇ। ਆਹ ਜਿਹੜਾ ਉੱਥੇ ਬਣਿਆ ਹੋਇਆ ਸਿਨੇਮਾ।
ਜਾਣ ਤਾਂ ਤੂੰ ਅੱਜ ਨਹੀਂ ਤਾਂ ਪੰਜਾਬ ਉਦਣ ਕਿੱਦਣ ਜਾਣ ਦੇਗਾ ਤੂੰ?
ਹਾਂ,
9 ਤਰੀਕ ਨੂੰ ਜਿਹੜੀ ਕਹਿਣਾ ਤੂੰ।
ਮੈਂ ਇੱਥੋਂ ਲੈ ਜੀ ਪੈਸੇ, 9 ਤਰੀਕ ਨੂੰ ਮੈਂ ਦੇਊਂਗਾ, ਨਾਲੇ ਮੈਂ ਜਾਊਂਗਾ ਟਰਾਲੀ ਭਰ ਕੇ, ਨਾਲ ਲੰਬਰਦਾਰਾਂ ਨੂੰ ਸਾਰਿਆਂ ਨੂੰ ਲੈ ਕੇ ਜਾਵਾਂਗੇ।
ਸਿੰਮੂ ਓਏ,
ਹੋਰ ਪੰਜਾਬ ਨੂੰ ਉਹ ਕਰੋ ਮੂਹਰੇ, ਫੇਰ ਹੀ ਪੰਜਾਬੀ ਫਿਲਮਾਂ ਅੱਗੇ ਆਉਣਗੀਆਂ ਫੇਰ ਪੰਜਾਬ 'ਚ।
ਹੋ ਗਿਆ ਤਿਆਰ ਓਏ? ਪੈਰੀ ਪੈਣਾ ਚਾਚੇ।
ਉਹ ਕੀ ਹੋਇਆ ਪੈਰਾਂ ਨੂੰ?
ਹੋ ਠੀਕ ਆ?
ਠੀਕ ਆ।
ਹੋ ਗਿਆ ਤਿਆਰ ਓਏ?
ਕਿੱਥੇ ਜਾਂਦੇ ਹੋ?
ਉਹਦਾ ਚਾਚਾ ਕੁਛ ਨਹੀਂ, ਸੰਗਰੂਰ ਤੱਕ ਜਾ ਕੇ ਆਉਣਾ, ਧਰਨਾ ਗਾ, ਉੱਥੇ ਜਾਂਦੇ ਆਂਗੇ।
ਆ ਚੋਦੇ ਬੰਨੇ ਧਰਨ ਤੇ ਜਾਣੇ ਦਾ ਫਿਲਮਾਂ ਦੇਖਣੋਂ।
ਕਾਹਨੂੰ ਜਾਂਦੇ ਆ ਚਾਚਾ ਫਿਲਮਾਂ ਦੇਖਣ? ਕਿਹਨੇ ਕਹਤਾ ਤੈਨੂੰ ਨਾਲੇ?
ਆਹਾ ਕਹੀ ਜਾਂਦਾ, ਹੋਰ ਕਿਹਨੇ ਕਹਤਾ?
ਉਹ ਇਹਨੂੰ ਤਾਂ ਚਾਚਾ ਮੈਂ ਤਾਂ ਬਹਾਨਾ ਮਾਰਿਆ ਦੀ ਮਾਂ ਮੇਰੇ ਨਾਲ ਵਗ ਜੂ, ਮੂੰਹ ਕੁਛ ਹੋਰ ਬਣਾਈ ਫਿਰਦਾ ਦੋ ਦਿਨਾਂ ਦਾ, ਮਨ ਹੋਰ ਹੋ ਜਾਂਦਾ ਬੰਦੇ ਦਾ।
ਓ ਭਾਈ ਮੇਰੀ ਗੱਲ ਸੁਣ ਲੈ ਕੁਛ, ਮੇਰੀ ਗੱਲ ਸੁਣ ਲੈ ਮੁੰਡਿਆ, ਧਰਨੇ ਤੇ ਜਾਨਾ ਆਪਦਾ ਜਾ ਜੀ ਸੱਦ ਕੇ, ਮੈਂ ਆਪਦੇ ਨੂੰ ਤੋਰਦਾ ਨਹੀਂ ਭਾਈ, ਕੱਲਾ ਕੱਲਾ ਪੁੱਤਾ ਮੇਰਾ। ਲੈ ਬੇਟਾ ਜਾਣਾ ਨਹੀਂ।
ਨਾ ਚਾਚਾ ਮੈਂ ਵੀ ਤਾਂ ਇਕੱਲਾ ਹੀ ਆ, ਜਿਹੜੇ ਵਿਚਾਰੇ ਜੇਲ੍ਹਾਂ 'ਚ ਬੈਠੇ ਨੇ ਉਹ ਵੀ ਇਕੱਲੇ ਹੀ ਸੀ, ਜਿਹੜੇ ਮਾਰਦੇ ਉਹ ਵੀ ਇਕੱਲੇ ਨੇ, ਉਹ ਵੀ ਵਿਚਾਰੇ ਬਿਲਕਦੇ ਫਿਰਦੇ ਨੇ ਮਾਂ-ਬਾਪ।
ਓ ਤੈਨੂੰ ਉਹੀ,
ਤਾਂ ਹੀ ਤਾਂ ਕਮੀਆਂ ਨੇ ਆਪਣੇ 'ਚ, ਜੇ ਨਾਲ ਨਹੀਂ ਤੁਰਦੇ। ਜੇ ਅੱਜ ਤੁਰੇ ਹੁੰਦੇ ਨਾਲ ਹੁੰਦੇ ਆਪਣੇ ਉਹ।
ਓਏ ਉਹੀ ਤਾਂ ਤੈਨੂੰ ਪਿੱਟਦਾ, ਜਿਹੜਾ ਚੰਗਾ ਬੰਦਾ ਪੰਜਾਬ ਖਾਤਰ ਬੋਲਦਾ ਉਹਦੇ ਨਾਲ ਕੋਈ ਤੁਰਦਾ ਨਹੀਂ। 2 ਦਿਨ ਬੋਲਦੇ ਨੇ, ਤੀਜੇ ਦਿਨ ਆਪਦੇ ਕਿੱਤਿਆਂ ਦੇ ਲੱਗ ਜਾਂਦੇ ਨੇ, ਅਗਲਾ ਚੁੱਪ ਕਰਕੇ ਉਹ ਹੋ ਜਾਂਦਾ ਹੈ।
ਫਿਰ ਆਹੀ ਤਾਂ ਕਮੀਆਂ ਨੇ ਚਾਚਾ, ਇਹ ਤੁਹਾਡੇ ਵਰਗੇ ਟੋਕਦੇ ਨੇ। ਜੇ ਹੁਣ ਤੂੰ ਇਹਨੂੰ ਕਹੇ ਵੀ ਜਾ ਸਿੰਮੂ ਫੇਰ ਆਗਾ, ਤੁਸੀਂ ਤਾਂ ਘਰੇ ਬੈਠੇ ਕਹੀ ਜਾਂਦੇ ਹੋ, ਬਾਹਰ ਨਿਕਲ ਕੇ ਤਾਂ ਦੇਖੋ।
ਹਾਂ, ਮੈਂ ਉਹ ਤੈਨੂੰ ਉਹੀ ਕਹਿਣਾ, ਕੋਈ ਤੁਰਦਾ ਨਹੀਂ ਨਾਲ ਤੇਰੇ, ਕੋਈ ਹੋਰ ਨਾ ਹੋ, ਕੋਈ ਲੋੜ ਨਹੀਂ ਧਰਨੇ ਦੇ ਜਾਣ ਦੀ।
ਉਹ ਜਿਹੜੇ ਚਾਚਾ ਘਰੇ ਬੈਠੇ ਨੇ ਉਹਨਾਂ ਨੂੰ ਹੀ ਲੱਗਦਾ ਵੀ ਕੋਈ ਨਹੀਂ ਤੁਰਦਾ,
ਉਹ ਮੇਰੀ ਗੱਲ ਸੁਣ ਲੈ ਭਾਈ, ਓਏ ਉਹੀ ਕਹਿਣਾ, ਜਿਹੜਾ ਪੰਜਾਬ ਦੀ ਗੱਲ ਕਰਦਾ, ਪੰਜਾਬ ਦੀ ਗੱਲ ਕਰਨ ਵਾਲੇ ਤਾਂ ਇੱਥੇ ਬਹੁਤ ਕੁਝ ਹੁੰਦਾ, ਐਵੇਂ ਨਾ ਉੱਥੇ ਫਿਰੀ ਜਾਓ।
ਜੇ ਤੁਰੋਗੇ ਫੇਰ ਹੀ ਐ।
ਤੁਹਾਨੂੰ ਦੱਸਾਂ ਮੈਂ, ਤੂੰ ਬਣ ਜਾ ਭਗਤ ਸਿੰਘ ਭਾਈ, ਦੇਖਦਾ ਤੇਰੇ ਮਗਰ ਕਿੰਨੇ ਕੁ ਲੱਗਦੇ ਨੇ। ਊਧਮ ਸਿੰਘ ਬਣ ਜਾ, ਰੱਖ ਲੈ ਤੂੰ ਉਹਦੇ ਕਿਤਾਬ 'ਚ ਪਿਸਤੌਲ, ਦੇਖਦਾ ਤੇਰੇ ਨਾਲ ਕਿੰਨੀ ਕੁ ਸਪੋਰਟ ਕਰਦੇ ਨੇ। ਜਾ ਬਣ ਜਾ ਦੇਸ਼ ਭਗਤ, ਅਸੀਂ ਤਾਂ ਤੋਰਦੇ ਨਹੀਂ ਭਾਈ ਆਪਦੇ ਵਾਲੇ ਨੂੰ।
ਉਹ ਫਿਰ
ਹਾਂ, ਇਹਦਾ ਜਾਂਦਾ ਨਹੀਂ ਭਾਈ, ਇਹਦਾ ਭੋਗ ਤੇ ਜਾਊਗਾ, ਤੂੰ ਦੇਖ ਲਈ ਤੇਰੇ ਮਗਰ ਕਿੰਨੇ ਕੁ ਤੁਰਨਗੇ।
ਦੱਸ ਓਏ ਸਿੰਮੂ ਜਾਂਦਾ ਨਹੀਂ ਤੂੰ?
ਹਾਂ, ਇਹ ਜਿਹੜਾ ਪੰਜਾਬ ਦੀ ਗੱਲ ਕਰਦਾ ਉਹਦੇ ਮਗਰ ਥੋੜਾ ਟਾਈਮ ਹੀ ਹੁੰਦਾ। ਜੇ ਸਾਰੇ
ਉਹ ਫਿਰ ਚਾਚਾ ਤੁਰਨਾ ਤਾਂ ਆਪਾਂ ਨੂੰ ਹੀ ਪਊ, ਇਕੱਠੇ ਤਾਂ ਆਪਾਂ ਨੂੰ ਹੀ ਹੋਣਾ ਪਊਗਾ। ਤੁਹਾਡੇ ਨਹੀਂ ਇਹ ਗੱਲਾਂ ਪੱਲੇ ਪੈਂਦੀਆਂ।
ਭੋਗ ਤੇ ਚਾਲੂ ਏ। ਹਾਂ, ਜਾ ਭੱਜ। ਧਰਨਿਆਂ ਤੇ ਬਥੇਰਾ ਕੁਝ ਹੋ ਗਿਆ ਆ, ਬਥੇਰੇ ਵਿਚਾਰੇ ਪੰਜਾਬ ਖਾਤਰ ਬੋਲੇ ਤੀਗੇ, ਕੋਈ ਮਗਰੋਂ ਚੁੱਪ ਕਰ ਵੀ ਠੀਕ ਹੈ, ਬਸ ਹੋ ਗਿਆ ਕੰਮ। ਜਾ ਉਹ ਮੇਰੀ ਗੱਲ ਸੁਣ, ਭੋਗ ਤੇ ਜਾ ਤੂੰ, ਉੱਥੇ ਪੇਟੀ ਥੱਲੇ ਪਏ ਨੇ ਪੈਸੇ, ਉਹ ਲੈ ਲਈ। ਹਾਂ, ਰੁਪਈਆ ਮੱਥਾ ਟੇਕਦੀ, ਬਾਕੀ ਤੇਲ ਪਵਾ ਲਈ ਮੋਟਰਸਾਈਕਲ 'ਚ, ਨਹੀਂ ਬੱਸ ਤੇ ਵਗ ਜਾ। ਹੋ
ਚੱਲ ਠੀਕ ਆ, ਮੈਂ ਠਹਿਰ ਕੇ ਵਗ ਜੂੰਗਾ, ਮੈਂ ਰੋਟੀ ਰੂਟੀ ਖਾ ਕੇ।
ਜਾ ਵਗ ਜਾ, ਮੈਂ ਵੀ ਖਲ ਜੀ ਪਿਉਦਾ ਮੜਾ ਜਿਹਾ, ਜਾਇਆ ਮੱਥੇ ਥੱਲੇ।
ਚੰਗਾ।
ਹੋਰ ਧੁੱਪ ਵਧੀਆ ਕੱਢ ਲਈ ਅੱਜ ਹੈਂ।
ਆ ਜਾ, ਵਧੀਆ ਟਾਈਮ ਨਾਲ ਕੰਮ ਨਿਬੜ ਗਿਆ ਮੈਂਬਰਾ ਹੈ। ਨਹੀਂ ਇਹ ਭੈਣ ਦਾ ਸਰਕਾਰੂ ਕੰਮ ਜੇ ਸਾਰੀ ਸਾਰੀ ਦਿਹਾੜੀ ਲਵਾ ਦਿੰਦੇ ਨੇ ਕਿ ਨਹੀਂ ਹਰੀ? ਹੈ ਤੂੰ ਕਾਹਤੋਂ ਗੂੰਗਾ ਗੁੜ ਖਾ ਗਿਆ ਹੁਣ ਓਏ? ਤੈਨੂੰ ਮੈਨੂੰ ਲੱਗਦਾ ਜ਼ਮੀਨ ਦਾ ਝੋਰਾ ਲੱਗ ਗਿਆ। ਓਏ ਕੋਈ ਨਾ, ਗਹਿਣੀ ਰੱਖੀ ਐ, ਵੇਚੀ ਥੋੜੂ ਐ ਯਾਰ, ਹੈ ਛੜਾ ਲਾਂਗੇ, ਐਡੀ ਕੀ ਗੱਲ ਐ।
ਪਿਆਰਿਆ।
ਹਾਂ।
ਜ਼ਮੀਨ ਕਾਹਨੂੰ ਗਹਿਣੇ ਰੱਖਤੀ ਓਏ?
ਹਾਂ।
ਮੈਂ ਤਾਂ ਮਾਂ ਗਹਿਣੇ ਰੱਖਤੀ ਪਿਆਰਿਆ, ਮਾਂ ਰੱਖਤੀ ਗਹਿਣੇ।
ਓਏ ਇਹੀ ਜਿਹੀਆਂ ਗੱਲਾਂ ਨਾ ਕਰ, ਹੁਣ ਤੂੰ ਮੇਰੀ ਗੱਲ ਸੁਣ। ਜੇ ਬਈ ਧਾਰੇ ਸਧਾਰੇ ਫੜਦਾ ਰਿਸ਼ਤੇਦਾਰ ਭਾਈਆਂ ਤੋਂ ਹੈ, ਉਹ ਬਈ ਗੇੜੇ ਮਾਰ ਮਾਰ ਕੇ ਉਹ ਬੋਦਾ ਪੱਟਦੇ ਨੇ, ਜਦੋਂ ਆਪਣਾ ਨਹੀਂ ਹੱਥ ਲੋਟ ਆਉਂਦਾ, ਨਹੀਂ ਦੇ ਸਕਦੇ ਆਪਾਂ, ਫੇਰ ਕੀ ਆ ਯਾਰ। ਅਸੀਂ ਤੂੰ ਲਾ ਲਾ ਭਾਂ ਦਾ ਰੱਖ ਰੱਖ ਕੇ ਗਹਿਣੇ ਜ਼ਮੀਨ ਸਾਰੀ ਵੇਚਤੀ ਹੁੰਦਾ ਖਰ, ਪਰ ਬਣਾ ਬਹੁਤ ਕੁਛ ਲਿਆ। ਹਾਂ, ਬਹੁਤ ਕੁਛ ਬਣਾ ਲਿਆ ਬਾਈ, ਕੋਈ ਗੱਲ ਨਹੀਂ, ਜਦੋਂ ਤੇਰਾ ਹੱਥ ਲੋਟ ਆ ਗਿਆ ਆਪਦਾ ਤੂੰ ਉਹ ਕਰ ਲਈ ਹੈ।
ਨਾ ਮੈਂਬਰਾ, ਨਾ ਤਾਂ ਮੇਰੇ ਦਾਦੇ ਪੜਦਾਦਿਆਂ ਨੇ, ਨਾ ਮੇਰੇ ਪਿਓ ਨੇ ਕਦੇ ਇੱਕ ਖੁੱਡ ਨਹੀਂ ਗਵਾਈ ਓਏ।
ਹੋਰ
ਮੈਂ ਭੈਣ ਦੇ ਯਾਰ ਦੀ ਸਾਰੀ ਜ਼ਮੀਨ ਗਹਿਣੇ ਰੱਖ, ਕੈਸੇ ਦਿਨ ਦਿਖਾ ਦੇ ਮਾੜੀ ਲਾਦ ਨੇ ਮੈਨੂੰ।
ਫੇਰ ਹੁਣ ਬਈ ਕੀ ਕਰੀਏ ਹੈ ਹੁਣ? ਲੈ ਉਹੀ ਫੇਰ ਤਾਂ ਲਾ ਦੀਆਂ ਗੱਲਾਂ ਲੈ ਕੇ ਬਹਿ ਜਾਣਾ। ਰਾਜੇ ਯੁਧਿਸ਼ਠਰ ਨੇ ਉਹ ਕਿ ਉਹਨੇ ਕੁੰਡਲੀ ਦਿਖਾ ਲਈ ਪਹਿਲਾਂ ਉਹਦੀ ਕੁੜੀ ਹੋਈ।